ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਜਲਾਲਪੁਰਾ, ਜੋ ਕਿ ਮਜੀਠੇ ਹਲਕੇ ਦੇ ਵਿੱਚ ਆ ਰਿਹਾ ਆ, ਆਪਾਂ ਪਹੁੰਚੇ ਆ ਨਿਸ਼ਾਨ ਸਿੰਘ, ਜੋ ਕਿ ਨਿਸ਼ਾਨ ਸਿੰਘ ਜਲਾਲਪੁਰੇ ਵਿੱਚ ਰਹਿ ਰਹੇ ਨੇ ਔਰ ਕਾਫੀ ਦਿਨਾਂ ਤੋਂ ਇਹਨਾਂ ਦਾ ਜਿਹੜਾ ਕੋਠਾ ਆ, ਕਾਫੀ ਦਿਨਾਂ ਤੋਂ ਮਤਲਬ ਡਿੱਗ ਚੁੱਕਾ ਹੈ ਬਾਰਿਸ਼ਾਂ ਦੀ ਔਰ ਹੜ੍ਹਾਂ ਦੀ ਕਰਕੇ। ਔਰ ਜੋ ਕਿ ਅੱਜ ਬਿਮਾਰੀ ਨਾਲ ਵੀ ਝੀਲਦੇ ਪਏ ਨੇ ਨਿਸ਼ਾਨ ਸਿੰਘ ਜੀ, ਮੰਜੀ ਤੇ ਨੇ ਕਾਫੀ ਟਾਈਮ ਤੋਂ, ਜੋ ਕਿ ਉਹਨਾਂ ਦੇ ਦੋ ਬੇਟੇ ਆ ਔਰ ਉਹਨਾਂ ਦੀ ਮਿਸਿਜ ਆ, ਔਰ ਲਾਗੇ ਮੇਰੇ ਭੈਣ ਭਰਾ ਜਿਹੜੇ ਨਾਲ ਸਹਿਯੋਗ ਦੇ ਰਹੇ ਇਹਨਾਂ ਦੇ ਨਾਲ। ਔਰ ਮੈਂ ਚਾਹੁੰਦਾ ਆ, ਜਿਹੜੇ ਮੇਰੇ ਵੀਰੇ ਵੀਡੀਓ ਦੇਖ ਰਹੇ ਨੇ, ਆਪਾਂ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦਈਏ, ਜੋ ਕਿ ਤੁਹਾਨੂੰ ਹਾਲਾਤ ਦਿਖਾਉਂਦੇ ਆਪਾਂ ਘਰ ਦੇ। ਆਓ ਜੀ ਦਿਖਾਈਏ। ਬਾਹਰੋਂ ਅੰਦਰੋਂ ਸਾਰੇ ਵੀਡੀਓ ਮਾਰਨਾ, ਥੋੜਾ ਛੋਟੇ ਸ਼ਾਟ ਲੈ ਲਓ, ਠੀਕ ਹੈ, ਇੱਧਰੋਂ ਵੀ ਇੱਧਰੋਂ। ਲੈ ਇੱਧਰ। ਜੋ ਕਿ ਕਾਫੀ ਜਿਹੜਾ ਹਾਲਾਤ ਘਰ ਦਾ ਖਰਾਬ ਹੋਇਆ ਆ। ਆਪਾਂ ਅੱਜ ਕਿਸੇ ਮੇਰੇ ਵੀਰ ਨੇ ਕਾਲ ਕੀਤੀ ਆ ਵੀ ਆਪਾਂ ਇਹਨਾਂ ਵੀਰਾਂ ਦੀ ਹੈਲਪ ਕਰੀਏ। ਉਹ ਕਰਨ ਵਾਲਾ ਪਰਮਾਤਮਾ ਸੱਚੇ ਪਾਤਸ਼ਾਹ ਗੁਰੂ ਰਾਮਦਾਸ। ਆਪਾਂ ਅੱਜ ਐਡੀ ਦੂਰੋਂ ਅੰਮ੍ਰਿਤਸਰ ਤੋਂ ਚੱਲ ਕੇ ਇਹਨਾਂ ਦੀ ਸੇਵਾ ਵਿੱਚ ਪਹੁੰਚੇ ਆ। ਉਹ ਧੰਨਵਾਦ, ਇਹਨਾਂ ਨੇ ਸਾਨੂੰ ਆਪਣੇ ਘਰ ਬੁਲਾਇਆ ਔਰ ਆਪਾਂ ਚਾਹੁੰਦੇ ਆ ਵੀ ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕਰੀਏ, ਜੋ ਕਿ ਆਪਣੇ ਘਰ ਦੇ ਵਿੱਚ ਆਣ ਕੇ ਬੈਠ ਕੇ ਪ੍ਰਸ਼ਾਦਾ ਪਾਣੀ ਛਕਣ ਔਰ ਬੱਚੇ ਜਿਹੜੇ ਰਹਿ ਰਹੇ ਆ ਦੂਸਰੇ ਘਰਾਂ 'ਚ, ਆਪਣੇ ਘਰ 'ਚ ਆਣ ਕੇ ਆਪਣੀਆਂ ਮੁਸ਼ਕਲਾਂ ਦਾ ਹੱਲ ਕਰਨ, ਕਿਉਂਕਿ ਬੱਚੇ ਦੀ ਪੜ੍ਹਾਈ ਦੀ ਮੁਸ਼ਕਲਾਂ ਆ ਰਹੀਆਂ। ਔਰ ਮੇਰੀ ਇਹਨਾਂ ਦੀ ਮਿਸਿਜ ਹੋ ਗਈ ਔਰ ਮੰਮਾ ਹੋ ਗਈ, ਜਿਹੜੇ ਕਿਸੇ ਦੇ ਘਰ ਰਹਿ ਰਹੇ ਕਾਫੀ ਟਾਈਮ ਤੋਂ। ਔਰ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਇਹਨਾਂ ਵੀਰਾਂ ਦਾ ਵੱਧ ਤੋਂ ਵੱਧ ਸਹਿਯੋਗ ਦਈਏ, ਕਿਉਂਕਿ ਆਪਣੇ ਘਰ ਦੇ ਵਿੱਚ ਆਣ ਕੇ ਬੈਠਣ, ਇਹਨਾਂ ਨੂੰ ਇੱਕ ਘਰ ਵਧੀਆ ਬਣਾ ਕੇ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।